ਜਿਵੇਂ ਅੱਤਵਾਦ ਕਹਿੰਦੇ ਲੋਕ, ਸਾਡੇ ਜਿਹੜੇ ਨੌਜਵਾਨ ਮੁੰਡੇ ਸੀਗੇ
ਜੀ, ਗੁੰਮਰਾਹ ਹੋ ਗਏ, ਭਟਕ ਗਏ, ਜੋ ਵੀ।
ਭਟਕ ਗਏ ਆਪਣੇ ਰਸਤੇ 'ਚੋਂ, ਜਾਂ ਆਪਣਾ ਪ੍ਰੋਟੈਸਟ ਹੋ ਗਿਆ ਜਿਵੇਂ ਦਰਬਾਰ ਸਾਹਿਬ ਤੇ ਜਾਂ ਸਿੱਖਾਂ ਤੇ ਹਮਲੇ ਹੋਏ।
ਜੀ
ਅੱਜ ਵੀ ਹਮਲੇ ਬਹੁਤ ਹੁੰਦੇ ਆ ਜੀ, ਸਿੱਖੀ ਤੇ ਬੜੇ ਵਾਰ ਹੁੰਦੇ ਆ, ਸਾਡੀ ਦਸਤਾਰ ਤੇ ਵਾਰ, ਸਾਡੀ ਆਸਾ ਜੀ ਦੀ ਵਾਰ ਤੇ ਵਾਰ, ਸਾਡੇ ਸੁਖਮਨੀ ਸਾਹਿਬ ਤੇ ਵਾਰ, ਸਾਡੇ ਗੁਰੂ ਗ੍ਰੰਥ ਸਾਹਿਬ ਤੇ ਵਾਰ।
ਜੀ,
ਉਦੋਂ ਇਹ ਵਾਰ ਹੋਏ ਤੇ ਉਹ ਸਾਡੀ ਨੌਜਵਾਨੀ ਉੱਠੀ, ਉਹ ਫਿਰ ਉਹ ਵੀ ਮਤਲਬ ਮੇਰੇ ਕਹਿਣ ਤੋਂ ਭਾਵ ਅਲਬੇਲਾ ਜੀ ਕੋਲੇ ਆਉਂਦੇ ਰਹੇ।
ਅੱਛਾ ਜੀ।
ਹਾਂ, ਪ੍ਰਸ਼ਾਦਾ ਪਾਣੀ ਛਕਣਾ, ਜੇ ਪੁਲਿਸ ਆ ਗਈ ਤਾਂ ਪੁਲਿਸ ਨੇ ਪ੍ਰਸ਼ਾਦਾ ਪਾਣੀ ਛਕਣਾ, ਲੇਕਿਨ ਇਹ ਨਹੀਂ ਸੀ ਵੀ ਪੁਲਿਸ ਉੱਥੇ ਉਹਨਾਂ ਨੂੰ ਕੁਛ ਕਹਿੰਦੀ ਹੋਊਗੀ ਨਾ। ਉਹਨੇ ਕਹਿਣਾ ਯਾਰ ਨਹੀਂ, ਗੁਰੂ ਦੇ ਖਾਲਸੇ ਆ, ਅਸੀਂ ਆਪਣਾ ਕੰਮ ਕਰਨਾ, ਇਹਨਾਂ ਨੇ ਆਪਣਾ ਕੰਮ ਕਰਨਾ।
ਤੇ ਕਦੀ ਪੁਲਿਸ ਵਾਲੇ ਨੇ ਵੀ ਤੁਸੀਂ ਬੜੇ ਇਹਨਾਂ ਨੂੰ ਸ਼ੈਲਟਰ ਦਿੰਦੇ, ਪ੍ਰਸ਼ਾਦੇ ਪਾਣੀ ਛਕਾਉਂਦੇ ਹੈਗੇ ਜੀ?
ਕਿਤੇ ਵੀ ਨਹੀਂ ਹੋਈ ਨਹੀਂ ਗੱਲ ਜੀ।
ਨਹੀਂ ਤੇ ਪੁਲਿਸ ਜਿਹਦੇ ਘਰ ਉਦੋਂ ਸਿੰਘ ਜਾਂ ਖਾੜਕੂ ਚਲੇ ਜਾਂਦੇ, ਪੁਲਿਸ ਉਹਨਾਂ ਦਾ ਟੱਬਰ ਚੁੱਕ ਲੈਂਦੀ ਸੀ।
ਮੈਂ ਕਹਿੰਦਾ ਜੀ ਜਿਹਦੇ ਘਰ ਦੇ ਮੂਹਰ ਦੀ ਸਿੰਘ ਲੰਘ ਗਏ ਤੇ ਲੋਕ ਉਹਨੂੰ ਚੱਕ ਲੈਂਦੇ ਸੀ।
ਹਾਂ
ਤੇ ਲੇਕਿਨ ਪੁਲਿਸ ਇਹ ਸਮਝਦੀ ਸੀ ਵੀ ਇਹਨਾਂ ਨੇ ਨਾ ਕੋਈ ਚੁਗਲੀ ਨਿੰਦਿਆ ਕਰਨੀ, ਸਰ ਪ੍ਰਸ਼ਾਦੇ ਦਾ ਮਤਲਬ ਪ੍ਰਸ਼ਾਦਾ ਛਕ ਕੇ ਚਲੇ ਗਏ। ਪੁਲਿਸ ਵੀ ਇਸ ਗੱਲ ਨੂੰ ਜਾਣਦੀ ਸੀ, ਕਿਉਂਕਿ ਜਿੰਨੀ ਪੁਲਿਸ ਆਉਂਦੀ ਸੀ ਇਲਾਕੇ 'ਚ ਸਾਡੇ, ਜਿਵੇਂ ਭਦੌੜ ਥਾਣਾ ਹੋ ਗਿਆ, ਦਿਆਲਪੁਰਾ ਥਾਣਾ ਹੋ ਗਿਆ, ਭਾਈ ਰੂਪੇ ਚੌਂਕੀ ਸੀ ਜਾਂ ਇੱਧਰ ਆਸੇ-ਪਾਸੇ, ਉਹ ਸਾਰਿਆਂ ਨੂੰ ਪਤਾ ਸੀ ਵੀ ਅਲਬੇਲਾ ਅਲਬੇਲਾ ਹੀ ਆ।
ਹਾਂ, ਕਿਉਂਕਿ ਹਾਂ, ਨਹੀਂ ਤੇ ਅਕਸਰ ਕਿਉਂਕਿ ਪੁਲਿਸ ਦਾ ਕਹਿਰ ਬਹੁਤ ਸੀ, ਅੱਜ ਵੀ ਆ, ਇਹਦੇ 'ਚ ਕੋਈ ਝੂਠ ਗੱਲ ਨਹੀਂ ਆ।
ਹਾਂਜੀ ਹਾਂਜੀ।
ਉਹ ਲੋਕੀ ਜੇ ਘਰ ਕੋਈ ਚਲ ਗਿਆ ਹਨੇਰੇ ਸਵਾਰੇ, ਕਿੰਨੇ ਲੰਗਰ ਛਕ ਲਿਆ, ਖਾਸ ਕਰਕੇ ਜਿਹੜੇ ਲੋਕ ਪਿੰਡਾਂ 'ਚ, ਡੇਰਿਆਂ 'ਚ, ਕੁਰਿਆਂ 'ਚ ਰਹਿੰਦੇ ਸੀ, ਅਗਲੇ ਦਿਨ ਪੁਲਿਸ ਸਾਰਾ ਟੱਬਰ ਚੁੱਕ ਲਿਆਉਂਦੀ ਸੀ।
ਉਹ ਕੁਝ ਲੋਕ ਹੁੰਦੇ ਆ ਪਿੰਡਾਂ ਚੁਗਲਖੋਰ, ਨਿੰਦਿਆ ਵਾਲੇ। ਹੁਣ ਸਿੰਘ ਆ ਜਿਹੜਾ ਸਿੰਘ ਆ ਗੁਰੂ ਦਾ ਖਾਲਸਾ ਹੈ, ਉਹ ਤਾਂ ਪਾਤਸ਼ਾਹ ਨੇ ਕਿਰਪਾ ਕੀਤੀ ਹੁੰਦੀ ਸਿੰਘਾਂ ਤੇ।